ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਇਸ ਤਰੀਕੇ ਨਾਲ ਪਾਈਪਿੰਗ ਲਾਓ ਜੀ। ਜਦੋਂ ਪਾਈਪਿੰਗ ਲਗਾਉਣੀ ਆ, ਨਾ ਪਾਈਪਿੰਗ ਨੂੰ ਜ਼ਿਆਦਾ ਖਿੱਚਣਾ, ਨਾ ਨੀਚੇ ਵਾਲੇ ਕੱਪੜੇ ਨੂੰ ਢਿੱਲਾ ਨਾ, ਬਰਾਬਰ ਦੋਨਾਂ ਨੂੰ ਬਰਾਬਰ ਰੱਖਣਾ। ਅਤੇ ਇਹਦੇ ਵਿੱਚ ਤੁਸੀਂ ਸਿੰਗਲ ਪੈਰ ਵੀ ਲਾ ਸਕਦੇ ਹੋ, ਖੱਬਾ ਸੱਜਾ, ਜਿੱਧਰ ਤੁਹਾਡਾ ਹੱਥ ਚੱਲਦਾ, ਪਰ ਮੈਂ ਇਹ ਨੋਰਮਲ ਪੈਰ ਨਾਲ ਲਗਾਈ ਹੈ। ਮੈਂ ਪੈਰ ਨੂੰ ਥੋੜ੍ਹਾ ਜਿਹਾ ਟੇਢਾ ਕਰ ਲੈਂਦਾ ਚਾਬੀ ਪਾ ਕੇ, ਅਤੇ ਤੁਹਾਨੂੰ ਵਿੱਚ ਨਜ਼ਰ ਵੀ ਆਊਗੀ, ਜਾਂ ਪਲਾਸ ਦੇ ਨਾਲ ਥੋੜ੍ਹਾ ਜਿਹਾ ਗਜ ਘੁਮਾ ਲਈਦਾ ਪੈਰ ਵਾਲਾ। ਉਹ ਸੂਈ ਥੋੜ੍ਹੀ ਜਿਹੀ ਪੈਰ ਦੇ ਨਾਲ ਲੱਗ ਕੇ ਚੱਲਦੀ ਆ, ਵਿੱਚੋਂ ਸੈਂਟਰ ਸਪੇਸ ਬਣ ਜਾਂਦੀ ਹੈ ਡੋਰੀ ਲੰਘਣ ਜੋਗੀ, ਅਤੇ ਉਹਦੇ ਨਾਲ ਨਾਲ ਚੱਲ ਕੇ ਫਿਰ ਉਸੇ ਪੈਰ ਨਾਲ ਲੱਗ ਜਾਂਦੀ ਹੈ। ਜੇ ਤੁਹਾਨੂੰ ਨਹੀਂ ਇਸ ਤਰ੍ਹਾਂ ਸਮਝ ਲੱਗਦੀ, ਤੁਸੀਂ ਹਾਫ ਪੈਰ ਲਗਾ ਸਕਦੇ ਹੋ, ਹਾਫ ਪੈਰ ਨਾਲ ਵਧੀਆ ਲੱਗਦੀ ਹੈ। ਹੋਰ ਹੁਣ ਸਾਨੂੰ ਆਦਤ ਪਈ ਆ, ਅਸੀਂ ਸ਼ੁਰੂ ਤੋਂ ਅੰਬਰੇਲਾ ਮਸ਼ੀਨ 'ਤੇ ਉਹ ਇੱਦਾਂ ਹੀ ਲਾਉਂਦੇ ਹੁੰਦੇ ਸੀਗੇ, ਅਤੇ ਉੱਥੇ ਖੱਬਾ ਸੱਜਾ ਨਹੀਂ ਸੀ ਵਰਤਦੇ, ਅਤੇ ਉਦੋਂ ਦੀ ਸਾਨੂੰ ਆਦਤ ਪਈ ਹੋਈ ਹੈ ਇਸ ਤਰ੍ਹਾਂ ਲਗਾਉਣ ਦੀ। ਅੱਜ ਕੱਲ੍ਹ ਪਾਈਪਿੰਗ ਦੇਖ ਲਓ ਬਣੀ ਬਣਾਈ ਮਿਲ ਜਾਂਦੀ ਹੈ। ਅੱਗੇ ਤਾਂ ਅਸੀਂ ਬਣਾ ਕੇ ਲਾਉਂਦੇ ਸੀ ਡੋਰੀ ਦੀ। ਹੁਣ ਡੋਰੀ ਵੀ ਮੇਰੇ ਕੋਲ ਪਈ ਆ, 7-8 ਰੋਲ ਪਏ ਨੇ ਡੋਰੀ ਦੇ, ਇਕੱਠੀ ਲਿਆ ਕੇ ਰੱਖੀ ਹੋਈ ਹੈ। ਪਰ ਵਿੱਚ ਦੀ ਕਈ ਵਾਰ ਰੈਡੀਮੇਡ ਵੀ ਲੈ ਆਈ ਦੀ ਹੈ। ਸਿਮਰ ਨਾ ਮਿਲੇ ਨਾ, ਸਿਮਰ ਲੈ ਕੇ ਬਣਾ ਕੇ ਲਾਉਂਦਾ ਹੁੰਦਾ ਮੈਂ, ਪਨੇ ਵਾਲੀ ਲਿਆਉਂਦਾ। ਜੇ ਸਿਮਰ ਨਾ ਮਿਲੇ ਤਾਂ ਰੋਲ ਜਿਹਾ ਲੈ ਆਈਦਾ। ਬਾਕੀ ਡਰਿਆ ਨਾ ਕਰੋ ਕੰਮ ਕਰਨ ਲੱਗੇ, ਕੋਈ ਦਿੱਕਤ ਨਹੀਂ ਹੈ। ਅਸੀਂ ਵੀ ਕਦੇ ਸਿੱਖੇ ਸੀਗੇ, ਅਸੀਂ ਵੀ ਲੋਕਾਂ ਦੇ ਕੱਪੜਿਆਂ ਦੇ ਸਿੱਖੇ ਸੀ। ਮੇਰੇ ਉਸਤਾਦ ਨੂੰ ਕਹਿੰਦੇ ਹੁੰਦੇ ਸੀ ਸਾਰੇ, ਉਹ ਸਾਡਾ ਸੂਟ ਨਾ ਦਈਂ ਇਹਨੂੰ ਚੇਲੇ ਨੂੰ। ਮੇਰੇ ਉਸਤਾਦ ਨੇ ਕਹਿਣਾ ਵੀ ਸਿੱਖੋ ਕਿੱਥੇ ਇਹ, ਅਸੀਂ ਤਾਂ ਲੋਕਾਂ ਦੇ ਕੱਪੜਿਆਂ ਦੇ ਸਿੱਖੇ ਹਾਂ। ਬਾਕੀ ਡਰ ਨਹੀਂ, ਕਦੇ ਸ਼ੁਰੂ ਤੋਂ ਡਰੇ ਨਹੀਂ, ਬਥੇਰੇ ਕੱਪੜੇ ਖਰਾਬ ਕਰੇ ਆ, ਪਰ ਡਰ ਕੇ ਐਂ ਨਹੀਂ ਵੀ ਨਹੀਂ ਡਰ ਜਾਈਏ ਜਾਂ ਛੱਡ ਦਈਏ ਕੰਮ ਜਾਂ ਕੱਟੀਏ ਹੀ ਨਾ। ਅਸੀਂ ਤਾਂ ਕੱਪੜੇ ਨੂੰ ਕੱਟ ਕੇ ਦੇਖਦੇ ਹਾਂ ਬਣਦਾ ਕਿ ਨਹੀਂ ਬਣਦਾ। ਹਾਂ, ਇਸ ਤਰੀਕੇ ਨਾਲ ਲਾਓ ਪਾਈਪਿੰਗ। 2 ਇੰਚੀ ਕੱਪੜਾ ਜ਼ਰੂਰ ਹੋਣਾ ਚਾਹੀਦਾ ਮਾਰਜਨ ਦਾ ਅੰਦਰ ਫੋਲਡ ਵਾਸਤੇ, ਤਾਂ ਇਹ ਪਾਈਪਿੰਗ ਵਧੀਆ ਲੱਗਦੀ ਹੈ। ਕਿਉਂਕਿ 2 ਇੰਚ ਮੈਂ ਤਾਂ ਕਹਿ ਰਿਹਾ, ਕਈ ਵਾਰ ਕੱਪੜਾ ਖੋਲ੍ਹਣਾ ਵੀ ਪੈ ਸਕਦੀ ਆ ਸ਼ਰਟ, ਜਿਵੇਂ ਕਿ ਇਹਦੀ ਹਿੱਪ ਟਾਈਟ ਵਗੈਰਾ ਹੋ ਜਾਏ ਅਤੇ ਅੰਦਰ ਮਾਰਜਨ ਹੋਵੇ ਤਾਂ ਬੰਦਾ ਖੋਲ੍ਹ ਸਕਦਾ। ਬਾਕੀ ਡਰੋ ਨਾ, ਬਖਾ ਵੱਡਾ ਕਰਕੇ ਲਾਇਆ ਕਰੋ ਪਾਈਪਿੰਗ ਲਾਉਣੀ ਹੈ ਤਾਂ, ਕਿਉਂਕਿ ਜੇ ਬੀਬੀਆਂ ਮਿੰਟ ਨਹੀਂ ਲਾਉਂਦੀਆਂ ਕਹਿਣ ਲੱਗੀਆਂ, ਭਾਈ ਥੋੜ੍ਹਾ ਜਿਹਾ ਟਾਈਟ ਹੋ ਗਿਆ, ਖੁੱਲ੍ਹਾ ਕਰ ਦੇ ਮਾੜਾ ਜਿਹਾ, ਮਾੜਾ ਜਿਹਾ ਮੂੰਹ ਲਾਇਆ ਉਹਨਾਂ ਦਾ ਸਾਡਾ ਕੰਮ ਵੱਧ ਜਾਂਦਾ। ਪਾਈਪਿੰਗ ਸਾਰੀ ਖੋਲ੍ਹਣੀ ਪੈਂਦੀ ਸਿਲਾਈ, ਅਸੀਂ ਵੱਡੀ ਸਿਲਾਈ ਨਾਲ ਹੀ ਲਾਈਦੇ ਆ, ਮਿੰਟ 'ਚ ਮਾਰੀਦਾ ਖਿੱਚ ਕੇ ਸਾਰੀ।
ਕਿਉਂਕਿ ਪੱਕਾ ਕੰਮ ਅਸੀਂ ਪਹਿਲਾਂ ਬਹੁਤ ਕਰਦੇ ਸੀ। ਲੋਕੀ 10-10 ਸਾਲ ਦੀ ਗਰੰਟੀ ਲੈ ਲੈਂਦੇ ਸੀ ਸਾਡੇ ਤੋਂ, ਬੜਾ ਖੁਸ਼ ਹੋ ਕੇ ਕਹਿੰਦੇ ਹੁੰਦੇ ਸੀ, ਭਾਈ ਤੇਰਾ ਕੱਪੜਾ ਨਹੀਂ ਫਟਦਾ, ਸਿਲਾਈਆਂ ਨਹੀਂ ਫਟਦੀਆਂ। ਹੁਣ ਉਹੀ ਲੋਕ ਕਹਿੰਦੇ ਹੁੰਦੇ ਆ, ਭਾਈ ਤੇਰੀ ਸਿਲਾਈ ਹੁਣ ਉੱਧੜ ਜਾਂਦੀ ਹੈ, ਕਰੀਏ ਕੀ? ਹੁਣ ਅਲਟਰੇਸ਼ਨ ਬਹੁਤ ਆਉਂਦੀ ਆ, ਬਾਹਲੀਆਂ ਬਰੀਕ ਸਾਈਜ਼ ਦੀਆਂ ਸਿਲਾਈਆਂ ਲਾਵਾਂਗੇ, ਉਹ ਲਾਈਨਿੰਗਾਂ 'ਚ ਖੁੱਭ ਜਾਂਦੀਆਂ, ਖੁੱਲ੍ਹਦੀਆਂ ਨਹੀਂ ਮੁੜ ਕੇ। ਸਾਲ ਸਾਲ ਬਾਅਦ ਅਲਟਰ ਲੈ ਕੇ ਆ ਜਾਂਦੀ ਆ, ਸਾਨੂੰ ਕਿਹੜਾ ਉਹਦੇ ਪੈਸੇ ਮਿਲਦੇ ਆ। ਮੂੰਹ ਹਿਲਾ ਦੇਣਾ ਜਿੱਥੇ ਭਾਈ ਕਰਦੀ ਮਾੜਾ ਜਿਹਾ ਇਹਨੂੰ। ਆਹ ਦੇਖੋ ਇੱਦਾਂ ਇਹ ਕੈਮਰਾ ਨਾ ਇੱਦਾਂ ਕੋਲੇ ਤੁਹਾਨੂੰ ਜ਼ਿਆਦਾ ਵਧੀਆ ਦਿਖਾ ਨਹੀਂ ਸਕਿਆ, ਮੇਰੇ ਕੋਲ ਚੇਲਾ ਨਹੀਂ ਹੈ ਕੋਈ। ਚੇਲਾ ਜਦੋਂ ਰੱਖਦੇ ਆ, ਉਹ ਪਹਿਲਾਂ ਹੀ ਲੱਗਣ ਸਾਰ ਕਹਿੰਦੇ ਕਿੰਨੀ ਤਨਖਾਹ ਦੇਂਗਾ, ਵੀ ਚੇਲਾ ਰੱਖਿਆ ਕਿ ਤੈਨੂੰ ਮੈਂ ਮਾਲਕ ਬਣਾ ਲਿਆ, ਹੈਂ, ਮੈਨੇਜਰ ਰੱਖਣਾ ਇੱਥੇ। ਅਤੇ ਚਲੋ ਮੈਂ ਕਰਦਾ ਕੈਮਰਾਮੈਨ ਦਾ ਵੀ ਇੰਤਜ਼ਾਮ ਕਰੂੰਗਾ ਅੱਗੇ ਤੋਂ। ਵੀਡੀਓ ਮੇਰੇ ਕੋਲ ਬਹੁਤ ਆ, ਦਿਮਾਗ 'ਚ ਬਹੁਤ ਕੁਛ ਆ ਦੱਸਣ ਵਾਸਤੇ, ਕਿਉਂਕਿ ਚੇਲੇ ਨਹੀਂ ਹੈਗੇ ਅੱਜ ਕੱਲ੍ਹ ਮਿਲਦੇ। ਮੇਰੇ ਦਿਮਾਗ 'ਚ ਬਹੁਤ ਆਈਟਮਾਂ ਨੇ ਜਿਹੜੀਆਂ ਨੋਰਮਲ ਜ਼ਿੰਦਗੀ 'ਚ ਕੰਮ ਆਉਂਦੀਆਂ, ਜਿਵੇਂ ਸਲਵਾਰ ਸੂਟ ਹੋ ਗਿਆ ਜਾਂ ਪੈਂਟ ਹੋ ਗਈ, ਪਲਾਜੋ ਹੋ ਗਿਆ, ਹੈਵੀ ਸਾਈਜ਼ ਦੇ ਪਲਾਜੋ ਪੈਂਟ ਹੋ ਗਿਆ। ਅਤੇ ਕਈ ਵਾਰ ਬੰਦਾ ਅੜ ਜਾਂਦਾ, ਜਿਵੇਂ ਸਟੇਟ ਸਲਵਾਰ ਹੋ ਗਈ ਅੱਜ ਕੱਲ੍ਹ ਚੱਲਦੀ ਆ। ਇਹਨਾਂ ਚੀਜ਼ਾਂ ਨਾਲ ਹੀ ਸਾਡੀ ਰੋਟੀ ਚੱਲਣੀ ਆ। ਡਰੈਸਾਂ ਡਰੂਸਾਂ ਨਾਲ ਕਿੱਥੇ, ਸਾਲ 'ਚ ਇੱਕ ਅੱਧੀ ਆ ਗਈ, ਕੋਈ ਆ ਗਈ ਹੈ ਨਾ, ਦੋ ਆ ਗਈਆਂ, ਤਿੰਨ ਆ ਗਈਆਂ, ਇਹਦੇ ਨਾਲ ਥੋੜ੍ਹੀ ਰੋਟੀ ਚੱਲਣੀ। ਨੋਰਮਲ ਕੰਮ ਨਾਲ ਜ਼ਿਆਦਾ ਸਾਨੂੰ ਰੋਟੀ ਮਿਲਦੀ ਆ। ਪੈਂਟ ਹੋ ਗਈਆਂ, ਪਲਾਜੋ ਹੋ ਗਏ, ਪੈਂਟਾਂ ਹੋ ਗਈਆਂ, ਹੈ ਨਾ। ਅਤੇ ਬਾਕੀ ਮੇਰੇ ਕੋਲ ਵਧੀਆ ਆਈਡੀਆ ਹੈਗੇ, ਮੇਰੇ ਕੋਲ ਬਹੁਤ ਹੈਵੀ ਹੈਵੀ ਸਾਈਜ਼ ਆ ਜਾਂਦੇ। ਮੋਢੇ ਦੀ ਕਟਿੰਗ ਦਾ ਬਿਲਕੁਲ ਬੈਸਟ ਤਰੀਕਾ ਮੇਰੇ ਕੋਲ, ਅਤੇ ਕੋਈ ਦਿੱਕਤ ਨਹੀਂ ਆਉਂਦੀ। ਮੋਢੇ ਦੀ ਕਟਿੰਗ ਬਿਲਕੁਲ ਸੇਫ ਸਹੀ ਆਉਂਦੀ ਹੈ, ਫਿਟਿੰਗ ਵੀ ਠੀਕ ਆਉਂਦੀ ਹੈ। ਬਾਕੀ ਇਹ ਹੈ ਮੇਰੇ ਕੋਲ ਵੀਡੀਓ ਕੈਮਰਾਮੈਨ ਨਹੀਂ ਹੈ ਕੋਈ ਵੀਡੀਓ ਬਣਾਉਣ ਵਾਸਤੇ, ਅਤੇ ਤਾਂ ਥੋੜ੍ਹਾ ਜਿਹਾ ਮੈਂ ਉਹ ਕਰ ਰਿਹਾ। ਆਹ ਵੀ ਬੜੇ ਦਿੱਕਤ ਕਰਕੇ ਬਣਾਈ ਆ, ਬੜਾ ਔਖਾ ਕੈਮਰਾ ਰੱਖ ਕੇ ਬਣਾਈ ਆ ਇਹ। ਬਾਕੀ ਇਹ ਕੱਪੜਾ ਹੈਗਾ ਔਰਗੈਂਜ਼ਾ, ਉਪਾੜਾ ਸਿਲਕ ਦੀ ਤਰ੍ਹਾਂ ਆ, ਔਰਗੈਂਜ਼ਾ ਆ ਇਹ। ਅਤੇ ਨੀਚੇ ਹੈਗੀ ਇਹਦੀ ਲਾਈਨਿੰਗ ਟਾਫਟਾ ਕੋਟਨ ਦੀ ਡਾਈ ਕਰਵਾ ਕੇ ਲੱਗੀ ਹੋਈ ਹੈ। ਅਤੇ ਕੰਮ ਨੇ ਵਧੀਆ ਕਰਕੇ ਦਿਓ ਗਾਹਕ ਨੂੰ, ਜਦ ਗਾਹਕ ਪੈਸੇ ਭਰਦਾ ਉਹਨੂੰ ਟਾਫਟਾ ਡਾਈ ਕਰਾ ਕੇ ਲਾ ਦਿਓ, ਅਤੇ ਕੋਈ ਦਿੱਕਤ ਨਹੀਂ ਹੈ। ਆਪਣੇ ਡਾਈ ਦੇ ਪੈਸੇ ਲਾ ਕੇ, ਟਾਫਟੇ ਲਾ ਕੇ ਆਪਣਾ ਮਾਰਜਨ ਕੱਢੋ, ਜਿਹੜਾ ਤੁਹਾਡੇ ਜਾਣ ਆਉਣ ਦਾ ਟਾਈਮ ਖਰਾਬ ਹੁੰਦਾ। ਜੋ ਕੋਈ ਵਿਹਲਾ ਥੋੜ੍ਹੀ ਐਵੇਂ ਸੜਕਾਂ ਨਾਪਦਾ ਫਿਰੂਗਾ, ਹਰ ਬੰਦੇ ਨੇ ਰੋਟੀ ਖਾਣੀ ਹੈ, ਹੈ ਨਾ। ਅਤੇ ਬਾਕੀ ਬਹੁਤ ਕੁਛ ਹੈ ਮੇਰੇ ਕੋਲ। ਬਾਕੀ ਕਮੈਂਟ ਕਰ ਸਕਦੇ ਹੋ ਤੁਸੀਂ, ਜੇ ਤੁਹਾਨੂੰ ਕਿਸੇ ਸਾਈਜ਼ ਦੀ ਪੈਂਟ ਨਹੀਂ ਕਟਿੰਗ ਦੇ ਪਤਾ ਲੱਗ ਰਿਹਾ, ਮੈਨੂੰ ਸਾਈਜ਼ ਕਮੈਂਟ ਦੇ ਵਿੱਚ ਪੂਰਾ ਸਾਈਜ਼ ਲਿਖ ਕੇ ਦੇ ਦਿਓ, ਅਤੇ ਉਹ ਮੈਂ ਤੁਹਾਨੂੰ ਸਾਈਜ਼ ਦੀ ਪੈਂਟ ਦੀ ਕਟਿੰਗ ਕਰਕੇ ਦੱਸ ਦੂੰਗਾ। ਪੈਂਟ ਦੀ, ਪਲਾਜੋ ਦੀ, ਕੁਛ ਵੀ ਦਾ ਪੁੱਛ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂ ਹੈ। ਅਤੇ ਆਹ ਦੇਖੋ ਚੰਗੀ ਤਰ੍ਹਾਂ। ਇਹ ਤਾਂ ਜਿਹੜੀ ਬਾਕੀ ਆ ਧਾਗੇ ਜਿਹੇ ਆ ਤਾਂ ਅੰਦਰ ਉਦੋਂ ਹੀ ਹੋਣੇ ਆ ਜਦੋਂ ਤਰਪਾਈ ਕਰਨੀ ਆ, ਅੰਦਰ ਨੂੰ ਕਰਕੇ ਟਾਂਕੇ ਲੱਗਦੇ ਹੁੰਦੇ ਆ ਇਹਨੂੰ। ਜਿੰਨੀ ਮਰਜ਼ੀ ਹੁਣ ਸਫਾਈ ਦੇ ਦਿਓ, ਹੁਣ ਤਾਂ ਹੋਣੀ ਨਹੀਂ, ਇਹ ਤਾਂ ਵੈਸੇ ਅੰਦਰ ਕਰਨਾ ਹੀ ਪੈਂਦਾ ਹੁਣ ਮਾੜਾ ਜਿਹਾ। ਤਰਪਾਈ 'ਤੇ ਹੋਣਾ ਹੁੰਦਾ ਸਹੀ ਇਹ ਅੰਦਰ। ਥੋੜ੍ਹੀ ਜਿਹੀ ਤੋਂ ਕੱਚੀ ਦੇ ਟਾਂਕੇ ਤੋਂ ਖੋਲ੍ਹ ਕੇ ਫਿਰ ਉੱਥੋਂ ਤਰਪਾਈ ਫਿਰ ਤਾਂ ਵਧੀਆ ਹੁੰਦੀ ਹੈ ਇਹਦੀ। ਬਾਕੀ ਟਾਈਮ ਦਾ ਨਾ ਘਬਰਾਇਆ ਕਰੋ, ਟਾਈਮ ਭਾਵੇਂ ਘੰਟੇ ਦੀ ਜਗ੍ਹਾ 2 ਘੰਟੇ ਲਾਓ, ਪਰ ਕੰਮ ਇਹੋ ਜਿਹਾ ਕਰੋ ਵੀ ਚਾਰ ਬੰਦਿਆਂ, ਚਾਰ ਲੇਡੀਜ਼ ਕਹੇ ਸਹੀ, ਵੀ ਦੂਜੀਆਂ ਪੁੱਛਣ ਵੀ ਹਾਂ ਕੰਮ ਕਰਾਇਆ ਕਿੱਥੋਂ। ਅਗਲਾ ਤੁਹਾਨੂੰ ਲੱਭਦਾ ਫਿਰੇ ਪਿੱਛੇ ਪਿੱਛੇ ਜਿੱਧਰ ਵੀ ਜਾਵੋ ਤੁਸੀਂ, ਵੀ ਹਾਂ ਭਾਈ ਉਹ ਦੁਕਾਨ ਕਿੱਥੇ ਆ, ਹੁਣ ਕਿੱਥੇ ਆ, ਤੂੰ ਕਿੱਥੇ ਕੰਮ ਕਰਦਾ ਨਾ। ਐਂ ਨਹੀਂ ਹੈਗਾ ਵੀ ਅਸੀਂ ਕੰਮ ਕਰੀਏ ਅਗਲੇ ਦੋ ਚਾਰ ਨੂੰ ਕਹਿਣ ਇਹ ਤਾਂ ਕੰਮ ਹੀ ਨਹੀਂ ਵਧੀਆ ਕਰਦਾ। ਚਲੋ ਅਸੀਂ ਵੀ ਸੰਤੁਸ਼ਟ ਨਹੀਂ ਕਰ ਸਕਦੇ ਸਾਰਿਆਂ ਨੂੰ, ਅਤੇ ਲੇਕਿਨ ਕੰਮ ਜਿਹੜਾ ਗਾ ਵਧੀਆ ਆਪਣੇ ਵੱਲੋਂ ਕਰਨਾ ਚਾਹੀਦਾ। ਕਮ ਸੇ ਕਮ 8-10% ਲੋਕ ਤਾਂ ਸਾਡੇ ਤੋਂ ਸੰਤੁਸ਼ਟ ਹੋਣ ਸਾਡੇ ਕੰਮ ਤੋਂ। 100% ਨੂੰ ਤਾਂ ਅਸੀਂ ਨਹੀਂ ਕਰ ਸਕਦੇ, 8-10% ਹੀ ਗਾਹਕ ਟਿਕ ਜਾਣ, ਇੰਨੇ ਨਹੀਂ ਸੰਭਾਲੇ ਜਾਂਦੇ, ਬਹੁਤ ਹੋ ਜਾਂਦੇ ਨੇ। 100% ਗਾਹਕ ਤਾਂ ਫਿਰ ਬਹੁਤ ਹਾਈ ਕੰਮ ਹੋ ਜਾਂਦਾ, ਉਹ ਤਾਂ ਫਿਰ ਸੰਭਾਲ ਤੋਂ ਪਰੇ ਹੋ ਜਾਂਦਾ। ਬਾਕੀ ਬਾਹਲਾ ਖਲਾਰਾ ਇਸ ਕੰਮ 'ਚ ਨਹੀਂ ਕਰਨਾ ਚਾਹੀਦਾ। ਇਸ ਕੰਮ 'ਚ ਬਾਹਲੀ ਲੇਬਰ ਰੱਖਣ ਨਾਲੋਂ ਤਾਂ ਫਿਰ ਬਿਊਟੀ ਪਾਰਲਰ ਖੋਲ੍ਹ ਲਓ, ਉਹ 'ਚ ਤੁਹਾਨੂੰ ਬਹੁਤ ਕਮਾਈ ਹੋਣੀ ਆ। ਬਾਕੀ ਆਹ ਥੋੜ੍ਹਾ ਜਿਹਾ ਕੈਮਰਾਮੈਨ ਹੈ ਨਹੀਂ ਮੇਰੇ ਕੋਲ, ਉਹਦੇ ਕਰਕੇ ਇਹ ਇੱਦਾਂ ਹੋ ਰਹੀ ਆ ਸਿਲਾਈ, ਮੈਂ ਤੁਹਾਨੂੰ ਪੂਰੀ ਸਹੀ ਦਿਖਾ ਨਹੀਂ ਸਕਦਾ। ਅਤੇ ਆਹ ਦੇਖੋ ਇੱਥੇ ਮੈਂ ਗਾਜ ਦੇ ਨਾਲ ਥੋੜ੍ਹਾ ਜਿਹਾ ਪੈਰ ਇੱਧਰ ਉੱਧਰ ਕਰ ਲੈਂਦਾ ਹੁੰਦਾ। ਕੈਮਰਾ ਥੋੜ੍ਹਾ ਜਿਹਾ ਹਿੱਲ ਗਿਆ ਜੀ ਕੈਮਰਾਮੈਨ ਨਾ ਹੋਣ ਕਰਕੇ। ਚਲੋ ਬਾਕੀ ਦੇਖ ਲਓ ਐਂਡ ਤੱਕ ਦੇਖਣ, ਤੁਸੀਂ ਦੇਖ ਸਕਦੇ ਹੋ ਐਂਡ 'ਤੇ ਬਾਜੂ ਨੂੰ ਲਗਾਇਆ, ਉਹਦੇ ਸਿੰਗਲ ਪੈਰ ਕਰਕੇ ਲਗਾਈ ਆ ਮੈਂ, ਅਤੇ ਉਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਕਰੀ ਆ। ਆਹ ਦੇਖੋ ਇੱਥੇ ਪਾਈਪਿੰਗ ਹੋ ਗਈ ਆ ਹੁਣ ਪੂਰੀ, ਹੈ ਨਾ। ਹੁਣ ਇਸ ਤੋਂ ਬਾਅਦ ਮੈਂ ਬਾਜੂ ਲਗਾਉਣ ਲੱਗਿਆ ਇਸ ਤੋਂ ਅੱਗੇ। ਆਹ ਦੇਖੋ ਫਿਨਿਸ਼ਿੰਗ ਪੂਰੀ ਆ ਜਾਂਦੀ ਹੈ ਨਾ। ਥੋੜ੍ਹਾ ਡਰ ਨਾ ਰੱਖੋ ਮਨ ਦੇ ਵਿੱਚ, ਜਦੋਂ ਡਰ ਜਾਂਦੇ ਆ ਨਾ ਉਦੋਂ ਦਿੱਕਤ ਆਉਂਦੀ ਹੈ। ਕੰਮ ਐ ਨਹੀਂ ਮਾੜਾ ਨਹੀਂ ਹੁੰਦਾ, ਕੋਈ ਦਿੱਕਤ ਨਾ ਕਰਿਆ ਕਰੋ, ਡਰਿਆ ਨਾ ਕਰੋ। ਆਹ ਦੇਖੋ ਵਧੀਆ ਫਿਨਿਸ਼ਿੰਗ ਆਉਂਦੀ ਹੈ, ਕੋਈ ਚੱਕਰ ਨਹੀਂ ਹੈਗਾ, ਡਰਿਆ ਨਾ ਕਰੋ। ਡਰ ਜਦੋਂ ਜਿੱਥੋਂ ਡਰ ਗਏ ਨਾ ਬਸ ਉੱਥੇ ਹੀ ਕੰਮ ਖਰਾਬ ਹੋ ਜਾਂਦਾ। ਹੁਣ ਇਹਦੀ ਆਪਾਂ ਆਹ ਲਾਵਾਂਗੇ ਇਹਦੀ ਬਾਹਾਂ ਨੂੰ। ਆਹ ਦੇਖੋ ਇੱਥੇ ਗਲਾ ਦਿਖਾ ਰਿਹਾ ਤੁਹਾਨੂੰ, ਆਹ ਗਲੇ 'ਤੇ ਸਿੰਗਲ ਪੈਰਨ ਲੱਗੀ ਆ। ਉਹੀ ਕੈਮਰਾਮੈਨ ਦੀ ਥੋੜ੍ਹੀ ਜਿਹੀ ਹੈਗੀ ਕਮੀ ਮੇਰੇ ਕੋਲ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਪੂਰੀ। ਆਹ ਦੇਖੋ ਗਲੇ ਦੇ ਨਾਲ ਨਾਲ ਵੀ ਲਾਈ ਆ, ਹੈਂਡ ਵਰਕ ਆ, ਹੈਂਡ ਵਰਕ ਦੇ ਨਾਲ ਪਾਈਪਿੰਗ ਆ। ਜਦੋਂ ਕੰਮ ਕਰਨ ਹੀ ਲੱਗ ਗਏ ਡਰਿਆ ਨਾ ਕਰੋ, ਮਾੜਾ ਜਿਹਾ ਕੀ ਇੱਧਰ ਉੱਧਰ ਹੋ ਜਾਊਗਾ, ਕੋਈ ਚੱਕਰ ਨਹੀਂ।
ਆਹ ਦੇਖੋ, ਇੱਥੇ ਹੁਣ ਬਾਜੂ ਲਗਾ ਰਹੇ ਹਾਂ। ਬਾਜੂ ਦੇ ਅੱਗੇ ਹੈਂਡ ਵਰਕ ਆ ਅਤੇ ਉੱਥੇ ਥੋੜ੍ਹਾ ਜਿਹਾ ਮੈਨੂੰ ਫਿਰ ਧਿਆਨ ਨਾਲ ਲਾਉਣੀ ਪੈਣੀ ਹੈ। ਆਹ ਦੇਖੋ ਇੱਥੇ, ਆਹ ਦੇਖੋ, ਥੋੜ੍ਹਾ ਜਿਹਾ ਇੱਦਾਂ ਪੈਰ ਸੈੱਟ ਕਰ ਲੈਂਦਾ ਮੈਂ ਆਪਣੇ ਹਿਸਾਬ ਨਾਲ, ਕਿਉਂਕਿ ਮੇਰੇ ਇਹਦੇ ਨਾਲ ਪੈਰ ਆ ਜਿਹੜੇ ਖਾਸ ਸਪੈਸ਼ਲ ਪੈਰ ਬਣਾਏ ਹੋਏ ਅਸੀਂ ਆਪ ਬਣਾਏ ਹੋਏ ਆ ਇਹ। ਇਹਦੇ ਵਿੱਚ ਸੈਂਟਰ ਸਪੇਸ ਜ਼ਿਆਦਾ ਅਸੀਂ ਆਪ ਤਿਆਰ ਕਰਾਇਆ, ਮੈਂ ਆਪ ਹੀ ਕਰਿਆ ਘਰੇ ਜਾਣੀ, ਘਰੇ ਤਿਆਰ ਕਰਿਆ, ਥੋੜ੍ਹੀ ਸਪੇਸ ਇਹਦੀ ਸੈੱਟ ਕਰੀ ਹੋਈ ਹੈ। ਬਾਜ਼ਾਰੋਂ ਨਹੀਂ ਮਿਲਦਾ, ਉਹ ਜਿਹੜੇ ਮਿਲਦੇ ਆ ਵਧੀਆ ਨਹੀਂ ਹੁੰਦੇ। ਤਾਂ ਇਹਦੇ ਵਿੱਚ ਦੀ ਡੋਰੀ ਚੱਲ ਰਹੀ ਹੈ ਇਹ। ਬਾਕੀ ਜੇ ਤੁਹਾਨੂੰ ਸਿਲਾਈ ਮਸ਼ੀਨ ਦਾ ਕੋਈ ਸਮਾਨ ਚਾਹੀਦਾ ਹੁੰਦਾ, ਜਿਹੜੇ ਅੱਜ ਕੱਲ੍ਹ ਲੇਟੈਸਟ ਨੇ, ਜੁੱਕੀ ਮਸ਼ੀਨ ਸਪੇਅਰ ਪਾਰਟ ਜਾਂ ਜੁੱਕੀ ਮਸ਼ੀਨ ਪਾਰਟ, ਆਪਣੇ ਫਲਿੱਪਕਾਰਟ 'ਤੇ ਸਰਚ ਕਰਿਆ ਕਰੋ, ਉੱਥੋਂ ਮਿਲਦਾ ਸਾਰਾ ਸਮਾਨ ਇਹਦਾ ਜਿੰਨਾ ਵੀ ਆ ਤੁਹਾਨੂੰ। ਫਲਿੱਪਕਾਰਟ ਤੋਂ ਖਾਸ ਕਰ, ਹੋਰ ਕਿਸੇ ਐਪ ਤੋਂ ਨਾ ਸਰਚ ਕਰਿਓ, ਮਹਿੰਗੇ ਦਿੰਦੇ ਸਮਾਨ। ਜੁੱਕੀ ਸਪੇਅਰ ਪਾਰਟਸ ਸਰਚ ਕਰੋਗੇ ਜਾਂ ਜੁੱਕੀ ਪਾਰਟਸ ਸਰਚ ਕਰੋਗੇ, ਸਭ ਕੁਛ ਆ ਜਾਣਾ, ਸੂਈ ਤੋਂ ਲੈ ਕੇ ਆਹ ਆਪਣੇ ਪੈਰ ਲਾਉਣ ਵਾਲਾ ਜਿਹੜਾ ਆਹ ਨਟ ਜਿਹਾ ਲਾਇਆ ਸਪਰਿੰਗ ਵਾਲਾ ਅਤੇ ਪੈਰ ਪੂਰ ਸਭ ਕੁਛ ਆ ਜਾਊਗਾ। ਲੇਕਿਨ ਇੱਥੋਂ ਦੇਖਣਾ ਆ, ਦੇਖ ਕੇ ਇਹਦੇ ਕਹਿਣਾ ਸਸਤਾ ਕਿੱਥੇ ਆ। ਜਿਵੇਂ ਪੈਰ 30 ਰੁਪਈਏ ਦਾ ਪੈਰ ਆ ਜਾਂਦਾ ਖੱਬਾ ਸੱਜਾ, ਜਾਂ ਆਹ ਪੈਰ ਜਿਹੜਾ ਲੱਗਿਆ ਹੋਇਆ 50 ਰੁਪਏ ਦੀ ਟੈਂਸ਼ਨ ਆ, 5-6 ਰੁਪਏ ਦੀ ਫਿਰਕੀ ਆ। ਅਤੇ ਜਾਣੀ ਔਨਲਾਈਨ ਚੈੱਕ ਕਰ ਲਿਆ ਕਰੋ, ਜੇ ਮਹਿੰਗਾ ਲੱਗਦਾ ਸਮਾਨ ਫਿਰ ਨਾ ਲਿਆ ਕਰੋ। ਡੱਬੀ ਆ 40 ਕੁ ਰੁਪਏ ਡੱਬੀ ਆ ਪੱਤੀ ਵਾਲੀ, ਜਿਹੜੀ ਅੱਜ ਕੱਲ੍ਹ ਪੱਤੀ ਲੱਗਦੀ ਆ ਵਿੱਚ, ਅੰਬਰੇਲਾ ਦੇ ਵੀ ਇਹਦੀ ਇਹੀ ਡੱਬੀ ਲੱਗ ਜਾਂਦੀ ਆ। ਚਲੋ ਬਾਕੀ ਕੈਮਰਾ ਤਾਂ ਹਿੱਲ ਗਿਆ ਜੀ ਬਾਹਲਾ ਕੁਛ, ਅੱਗੇ ਤਾਂ ਮੈਨੂੰ ਲੱਗਦਾ ਨਜ਼ਰ ਨਹੀਂ ਆਉਣਾ ਹੈਗਾ ਕੈਮਰਾਮੈਨ ਦਾ, ਥੋੜ੍ਹੀ ਜਿਹੀ ਸਮੱਸਿਆ ਆ। ਚਲੋ ਠੀਕ ਆ, ਧੰਨਵਾਦ ਜੀ।